ਸਾਹਿਬਪ੍ਰੀਤ ਸਿੰਘ ਜੀ।
ਹੈ?
ਸਾਹਿਬਪ੍ਰੀਤ ਸਿੰਘ ਜੀ।
ਇਹ ਕਿੰਨੇ ਚਿਰ ਤੋਂ ਤੁਸੀਂ ਇਹੋ ਜਿਹੀ ਲੁੱਟਾਂ ਖੋਹ ਕਰਦੇ ਹੋ?
ਐਤਕੀ ਆ ਬਸ ਆਹੀ ਕੀਤੇ ਤੇ ਪੜ੍ਹਨ ਆਉਂਦੇ ਹੁੰਦੇ ਜੀ ਸਰ।
ਕੀ ਸੋਚ ਕੇ ਕੀਤੀ, ਕਾਹਦੇ ਵਾਸਤੇ ਕੀਤੀ ਸੀ?
ਬਸ ਗਲਤੀ ਹੋ ਗਈ ਸਾਥੋਂ ਜੀ, ਉਹ ਮੇਰੀ ਭੈਣਾਂ ਵਰਗੀ, ਆਪਦੀ ਦੀਦੀ ਵਰਗੀ ਸਾਡੀ।
ਹੈ?
ਦੀਦੀ ਵਰਗੀ, ਗਲਤੀ ਹੋ ਗਈ ਸਾਥੋਂ ਜੀ ਬਹੁਤ ਵੱਡੀ।
ਤੁਹਾਨੂੰ ਅਹ, ਦੇਖਿਆ ਨਹੀਂ ਕਿ ਜੇ ਕਿੰਨੇ ਭੈੜੇ ਤੁਹਾਨੂੰ ਸੁੱਟ ਕੇ ਗਏ ਸੀ?
ਹਾਂਜੀ ਸਰ।
ਕਿਹੜੀ ਕਲਾਸ ਪੜ੍ਹਦੇ ਹੋ?
ਉਹ 'ਚ ਬਣਦਾ ਜੀ, ਬੀ ਏ 'ਚ ਪੜ੍ਹਦਾ ਜੀ।
ਕਿੱਥੇ?
ਸੰਘੇੜੇ ਕਾਲਜ ਜੀ।
ਖੋਹ ਕੇ ਕੀ ਕਰਨਾ ਸੀ ਸਮਾਨ ਤੁਸੀਂ?
ਇਹਦੇ ਇਕੱਲੇ ਕੈਪਸੂਲ ਖਾਂਦਾ ਸਰ।
ਤਾਂ ਹੁਣ ਅੱਗੇ ਤੋਂ ਇਹੋ ਜਿਹਾ ਕੁਝ ਕਰੋਗੇ?
ਨਾ ਸਰ, ਇਹ ਤੋਂ ਗਲਤੀ ਹੋ ਗਈ, ਦੁਬਾਰਾ ਨਹੀਂ ਕਰਦੇ ਇਹ ਕੁਛ।
ਕੈਪਸੂਲ ਕਿੱਥੋਂ ਮਿਲਦੇ ਆ?
ਸਿਗਨੇਚਰ ਕੈਪਸੂਲ ਖਾਂਦੇ ਆ।
ਕਿੱਥੋਂ ਮਿਲਦੇ ਨੇ ਉਹ?
ਉਹ ਭਿੱਖੀ ਤੋਂ ਮਿਲਦੇ ਨੇ ਜੀ।
ਦੱਸਿਆ ਪੁਲਿਸ ਨੂੰ ਭਿੱਖੀ ਤੋਂ ਕੈਪਸੂਲ?
ਹਾਂਜੀ, ਦੱਸਿਆ ਜੀ ਸਾਰਾ ਕੁਛ ਜੀ।
ਪਹਿਲਾਂ ਵਾਰਦਾਤ ਕਰੀ ਕੋਈ?
ਨਾ, ਕੋਈ ਨਹੀਂ ਕੀਤੀ ਜੀ ਪਹਿਲਾਂ।
ਤੁਸੀਂ ਤਿੰਨੋਂ ਹੀ ਕਿ ਹੋਰ ਵੀ ਇਹਨਾਂ ਨਾਲ?
ਤਿੰਨੇ ਹੈ ਜੀ।
ਪਛਤਾਵਾ ਹੁਣ ਤੁਹਾਨੂੰ ਕਿ ਨਹੀਂ?
ਹਾਂਜੀ, ਫੁੱਲ ਪਛਤਾਵਾ ਜੀ ਸਾਨੂੰ।
ਹੈਂ?
ਸਾਨੂੰ ਆਪਦਾ ਫੁੱਲ ਪਛਤਾਵਾ ਜੀ ਸਾਡੇ ਉੱਤੇ ਜੀ।
ਇਹ ਜੀ ਅ, ਮਿਤੀ ਚਾਰ ਦਸ ਦੋ ਹਜ਼ਾਰ ਚੌਵੀ ਨੂੰ ਬਾਅਦ ਦੁਪਹਿਰ ਵਕਤ ਕਰੀਬ ਢਾਈ ਕੁ ਵਜੇ ਦੀ ਇਹ ਗੱਲ ਹੈ ਕਿ ਸੋਲਾਂ ਏਕੜ ਦੇ ਨੇੜੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਕੋਲ ਇੱਕ ਸਾਡੇ ਬਰਨਾਲਾ ਦੇ L B S Arya college ਦੀ ਵਿਦਿਆਰਥਣ ਸੀ ਕੁੜੀ ਅਰਸ਼ਦੀਪ ਕੌਰ, ਵਾਸੀ ਧਨੌਲਾ। ਇਹ ਆਪਣੀ ਕਾਲਜ ਦੀ ਪੜ੍ਹਾਈ ਤੋਂ ਬਾਅਦ ਬੱਸ ਸਟੈਂਡ ਨੂੰ ਵਾਪਸ ਜਾ ਰਹੀ ਸੀ ਤੇ ਦੋ ਅਣਪਛਾਤੇ ਲੁਟੇਰੇ ਜੋ ਮੋਟਰਸਾਈਕਲ ਦੇ ਉੱਤੇ ਸਵਾਰ ਸੀ, ਉਹਨਾਂ ਨੇ ਇਹਦਾ ਜਿਹੜਾ ਹੈਂਡਬੈਗ ਹੈ ਉਹ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਇਹਨਾਂ ਨੇ ਉਹ ਸਨੈਚ ਕੀਤਾ ਤੇ ਇਹਨੇ ਉਹ ਆਪਣਾ ਬੈਗ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਕਿ ਜਿਹੜੀ ਕੁੜੀ ਸੀ ਅਰਸ਼ਦੀਪ ਕੌਰ, ਇਹ ਬਹੁਤ ਹੀ ਜ਼ੋਰ ਦੀ ਧਰਤੀ ਦੇ ਉੱਤੇ ਡਿੱਗੀ ਤੇ ਇਹਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਤੇ ਜਿਹੜੇ ਉਹ ਅਣਪਛਾਤੇ ਲੁਟੇਰੇ ਸੀ ਉਹ ਇਹਦਾ ਬੈਗ ਜਿਹੜਾ ਖੋਹ ਕੇ ਉੱਥੋਂ ਫਰਾਰ ਹੋ ਗਏ ਸੀ, ਜਿਹਦੇ ਵਿੱਚ ਇਹਦੀ ਕੁਝ ਨਗਦੀ ਤੇ ਡਾਕੂਮੈਂਟਸ ਵਗੈਰਾ ਹੈਗੇ ਸੀ। ਇਹ ਬਹੁਤ ਹੀ ਜਿਹੜਾ ਇੱਕ ਸੰਗੀਨ ਜੁਰਮ ਸੀਗਾ ਤੇ ਵੀਡੀਓ ਦੇਖ ਕੇ ਵੀ ਜਿਹੜਾ ਇਹ ਬੜੇ ਹੀ ਬੁਰੇ ਤਰੀਕੇ ਦੇ ਨਾਲ, ਬੜੇ ਬਰਬਰਤਾ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ। ਤੇ ਇਸ ਜਿਹੜਾ ਵਕੂਏ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਮਾਣਯੋਗ ਡੀਜੀਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਸਾਡੇ ਪਟਿਆਲਾ ਰੇਂਜ ਦੇ ਡੀਆਈਜੀ ਸਰਦਾਰ ਮਨਦੀਪ ਸਿੰਘ ਸਿੱਧੂ ਆਈਪੀਐਸ ਤੇ ਸਾਡੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਮਲਿਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਮੁਕੱਦਮਾ ਨੰਬਰ ਚਾਰ ਸੌ ਚਾਲੀ ਮਿਤੀ ਪੰਜ ਦਸ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਚਾਰ ਤੇ ਇੱਕ ਸੌ ਪੰਦਰਾਂ ਬੀ ਐਨ ਐਸ ਜਿਹੜਾ ਅਣਪਛਾਤੇ ਵਿਅਕਤੀਆਂ ਤੇ ਥਾਣਾ ਸਿਟੀ ਬਰਨਾਲਾ 'ਚ ਦਰਜ ਕਰਤਾ ਗਿਆ ਸੀਗਾ। ਤੇ ਮਾਣਯੋਗ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਸਾਡੇ ਸੀ ਆਈ ਏ ਸਟਾਫ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਸਾਡੇ S H O city one inspector Lakhwinder Singh ਤੇ ਸਾਡੇ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਏਐਸਆਈ ਚਰਨਜੀਤ ਸਿੰਘ ਤੇ ਨਾਲ ਇਹਨਾਂ ਦੇ ਸਾਈਬਰ ਸੈੱਲ ਦੀਆਂ ਟੀਮਾਂ ਲਗਾ ਕੇ ਜਿਹੜਾ ਵੱਖ-ਵੱਖ ਟੀਮਾਂ ਦੁਆਰਾ ਇਹਦੀ ਜਾਂਚ ਸ਼ੁਰੂ ਕੀਤੀ ਗਈ ਤੇ ਸੀਸੀਟੀਵੀ ਕੈਮਰਾਜ਼ ਦੇ ਰਾਹੀਂ ਤੇ ਹੋਰ ਜਿਹੜੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਰਾਹੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਗਿਆ ਤੇ ਵਿਦਨ ਚੌਵੀ ਘੰਟੇ ਐਫ ਆਈ ਆਰ ਦਰਜ ਹੋਣ ਦੇ ਜਿਹੜੇ ਦੋਸ਼ੀ ਨੇ ਆਇਡੈਂਟੀਫਾਈ ਕਰ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਸਹਿਜਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਦੋਨੋਂ ਵਾਸੀ ਭੈਣੀ ਫੱਤਾ ਦੇ ਨੇ। ਇਹਨਾਂ ਨੂੰ ਜਿਹੜਾ ਮੁਕੱਦਮਾ ਦੇ ਵਿੱਚ ਨਾਮਜ਼ਦ ਕੀਤਾ ਗਿਆ। ਇਹ ਦੋਨੋਂ ਦੋਸ਼ੀ ਹੀ ਸੀ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਇਹਨਾਂ ਨੂੰ ਜਦੋਂ ਆਪਾਂ ਨੇ ਨਾਮਜ਼ਦ ਕੀਤਾ ਹੈਗਾ ਤੇ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਇਤਲਾਹ ਮਿਲੀ ਕਿ ਦੁਬਾਰਾ ਫੇਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਜਿਹੜਾ ਤਾਕ ਵਿੱਚ ਨੇ ਤੇ ਮੋਗਾ ਫਲਾਈਓਵਰ ਦੇ ਨੇੜੇ ਇਹ ਘੁੰਮ ਰਹੇ ਨੇ। ਜਦੋਂ ਪੁਲਿਸ ਪਾਰਟੀ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਕਾਫੀ ਜਿਹੜਾ ਜ਼ਿਆਦਾ ਸਪੀਡ ਦੇ ਵਿੱਚ, ਇਹਨਾਂ ਦਾ ਮੋਟਰਸਾਈਕਲ ਬੇਕਾਬੂ ਹੋਣ ਨਾਲ ਉੱਥੇ ਇਹ ਮੌਕੇ ਤੇ ਡਿੱਗੇ ਨੇ ਤੇ ਕੁਛ ਇਹਨਾਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਤੇ ਫਰਦਰ ਪੁੱਛਗਿੱਛ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਸਹਿਜਪ੍ਰੀਤ ਸੀ, ਇਹਦਾ ਬ੍ਰਦਰ ਹੈ ਇੱਕ ਮਹਿਕਪ੍ਰੀਤ ਸਿੰਘ, ਉਹ ਵੀ ਇਹਨਾਂ ਦੇ ਨਾਲ ਇਸ ਵਾਰਦਾਤ ਦੇ ਵਿੱਚ ਸ਼ਾਮਿਲ ਸੀ। ਉਹਦੇ ਵੱਲੋਂ ਪਹਿਲਾਂ ਰੈਕੀ ਕੀਤੀ ਗਈ ਸੀ। ਇਹ ਤਿੰਨੇ ਇਕੱਠੇ ਪਿੰਡ ਤੋਂ ਮੋਟਰਸਾਈਕਲ ਤੇ ਆਏ ਸੀ। ਜਿਹੜਾ ਜਿਹੜਾ ਮਹਿਕਪ੍ਰੀਤ ਸੀ ਉਹ ਇੱਥੇ ਮੂਹਰੇ ਪਹਿਲਾਂ ਰਸਤੇ ਨੂੰ ਦੇਖਦਾ ਸੀ, ਸਾਰੇ ਏਰੀਏ ਨੂੰ, ਤੇ ਜਿਹੜੇ ਵਲਨਰੇਬਲ ਵਿਕਟਿਮਸ ਨੇ ਜਿਨ੍ਹਾਂ ਤੋਂ ਲੱਗਦਾ ਕਿ ਆਪਾਂ ਆਸਾਨੀ ਦੇ ਨਾਲ ਕੋਈ ਖੋਹ ਵਗੈਰਾ ਕਰ ਸਕਦੇ ਹਾਂ, ਉਹ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਫੋਨ ਤੇ ਦੱਸਦਾ ਸੀ ਤੇ ਫਿਰ ਉਹ ਜਿਹੜੇ ਗੁਰਪ੍ਰੀਤ ਤੇ ਸਹਿਜਪ੍ਰੀਤ ਦੋਨਾਂ ਨੇ ਫਿਰ ਇਹ ਘਟਨਾ ਨੂੰ ਅੰਜਾਮ ਦਿੱਤਾ। ਤੇ ਇਹ ਜਿਹੜਾ ਮਹਿਕਪ੍ਰੀਤ ਆ ਜਿਹਨੇ ਰੈਕੀ ਕੀਤੀ ਸੀ, ਇਹਨੂੰ ਵੀ ਜਿਹੜਾ ਨਾਮਜ਼ਦ ਕਰਕੇ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ੀਆਂ ਨੇ ਜਿਹੜਾ ਇਹਦੇ ਵਿੱਚ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਸੀ, ਸਿਲਵਰ ਕਲਰ ਦਾ ਸਪਲੈਂਡਰ ਨੰਬਰ ਪੀ ਬੀ ਦਸ ਜੀ ਐਕਸ ਜ਼ੀਰੋ ਇੱਕ ਸੌ ਦਸ, ਇਹ ਜ਼ੀਰੋ ਇੱਕ ਸੌ ਵੀਹ, ਇਹ ਵੀ ਜਿਹੜਾ ਬਰਾਮਦ ਕਰ ਲਿਆ ਗਿਆ ਤੇ ਹੁਣ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾਏਗਾ ਜੀ ਤੇ ਤਫਤੀਸ਼ ਜਾਰੀ ਹੈ।
ਸਰ, ਪਹਿਲਾਂ ਵੀ ਇਹਨਾਂ ਨੇ ਐਸੇ ਵਾਰਦਾਤਾਂ ਕੀਤੀਆਂ ਇਸ ਤਰ੍ਹਾਂ ਦੀਆਂ?
ਜੋ ਹੁਣ ਤੱਕ ਦੀ ਪੁੱਛਗਿੱਛ ਸਾਹਮਣੇ ਆਇਆ ਕਿ ਇੱਥੇ ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਅੰਜਾਮ ਦਿੰਦੇ ਰਹੇ, ਹਾਲਾਂਕਿ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਇਹਨਾਂ ਦੇ ਪਹਿਲਾਂ ਐਫ ਆਈ ਆਰ ਨਹੀਂ ਦਰਜ ਹੈਗੀ, ਇਹ ਪਹਿਲੀ ਵਾਰੀ ਪੁਲਿਸ ਦੇ ਦੁਆਰਾ ਫੜੇ ਗਏ ਨੇ।
ਸਰ, ਇਹ ਨਸ਼ੇ ਵਾਸਤੇ ਕਰਦੇ ਸੀ ਜਾਂ ਇੱਕ ਇਹਨਾਂ ਚੋਰੀ ਦੇ ਇਸ ਤਰ੍ਹਾਂ ਲੁੱਟ ਖੋਹ ਦੀ ਇਹਨਾਂ ਦੀ ਆਦਤ ਸੀ?
ਮੁੱਢਲੇ ਤੌਰ ਤੇ ਜੋ ਸਾਹਮਣੇ ਆਇਆ ਕਿ ਛੋਟੇ-ਮੋਟੇ ਨਸ਼ੇ ਜਿਵੇਂ ਕਿ ਸਿਗਨੇਚਰ ਕੈਪਸੂਲ ਵਗੈਰਾ ਇਹ ਲੈਣ ਦੇ ਆਦੀ ਨੇ ਤੇ ਜਿਹੜਾ ਉਹ ਨਸ਼ੇ ਦੇ ਖਰਚੇ ਨੂੰ ਪੂਰਾ ਕਰਨ ਲਈ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਉਸ ਏਰੀਏ 'ਚ ਜ਼ਿਆਦਾਤਰ ਸਟੂਡੈਂਟਸ ਲੰਘਦੇ ਨੇ ਮੇਨ, ਉੱਥੇ ਕੀ ਸਖਤੀ ਰੱਖੀ ਜਾਊਗੀ ਅੱਗੇ ਨੂੰ?
ਹਾਂਜੀ ਬਿਲਕੁਲ, ਸਾਡੇ ਜੋ ਡੀ ਜੀ ਪੀ ਸਾਹਿਬ ਪੰਜਾਬ ਦੁਆਰਾ ਜੋ ਸਾਰੇ ਜ਼ਿਲ੍ਹਿਆਂ ਨੂੰ ਹਦਾਇਤਾਂ ਹੋਈਆਂ ਨੇ ਕਿ ਜਿੰਨੇ ਵੀ ਸਨੈਚਿੰਗ ਜਿੱਥੇ-ਜਿੱਥੇ ਹੁੰਦੀ ਹੈ, ਸਨੈਚਿੰਗ ਹੋਟਸਪੋਟਸ ਬਣਾਏ ਗਏ ਨੇ। ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਵੀ ਜਿੱਥੇ-ਜਿੱਥੇ ਆਪਣੇ ਪਹਿਲਾਂ ਐਫ ਆਈ ਆਰ ਦਰਜ ਨੇ, ਸਨੈਚਿੰਗ ਹੋਟਸਪੋਟ ਬਣਾ ਕੇ ਇੱਕ ਤਾਂ ਉੱਥੇ ਆਪਾਂ ਸੀ ਸੀ ਟੀ ਵੀਜ਼ ਦੀ ਇੰਸਟਾਲੇਸ਼ਨ ਕਰ ਰਹੇ ਹਾਂ ਤੇ ਦੂਜਾ ਉੱਥੇ ਨਾਕਾਬੰਦੀ ਤੇ ਪੈਟਰੋਲਿੰਗ ਨੂੰ ਵੀ ਵਧਾਇਆ ਜਾ ਰਿਹਾ ਤਾਂ ਜੋ ਜਿਹੜੀਆਂ ਸਨੈਚਿੰਗ ਤੇ ਹੋਰ ਥੈਫਟ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ।
ਮੋਟਰਸਾਈਕਲ ਇਹਨਾਂ ਦੇ ਨਾਮ ਹੈ ਸਰ?
ਇਹ ਜਿਹੜਾ ਮੋਟਰਸਾਈਕਲ ਹੈ ਜੀ, ਇਹ ਇਹਨਾਂ ਦੇ ਸਹਿਜਪ੍ਰੀਤ ਦੇ ਫਾਦਰ ਭੋਲਾ ਸਿੰਘ ਦੁਆਰਾ ਖਰੀਦਿਆ ਗਿਆ ਸੀ, ਸੈਕਿੰਡ ਹੈਂਡ ਮੋਟਰਸਾਈਕਲ ਸੀ।
ਜਿਹੜੇ ਇਸ ਤਰ੍ਹਾਂ ਦੇ ਕੋਈ ਹੋਰ ਇਸ ਤਰ੍ਹਾਂ ਮਤਲਬ ਕਿ ਵਾਰਦਾਤਾਂ ਕਰਦੇ, ਉਹਨਾਂ ਵਾਸਤੇ ਵੀ ਸਖਤ ਕੋਈ।
ਜਿਹੜੇ ਇਹੋ ਜਿਹੀਆਂ ਵਾਰਦਾਤਾਂ ਕਰਦੇ ਨੇ, ਉਹਨਾਂ ਨੂੰ ਅਸੀਂ ਇੱਕ ਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਜੇਕਰ ਤੁਸੀਂ ਕੋਈ ਹੀਨੀਅਸ ਕ੍ਰਾਈਮ ਨੂੰ ਅੰਜਾਮ ਦਿਓਗੇ ਤਾਂ ਦੁਨੀਆ ਦੇ ਉੱਤੇ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਸਾਡਾ ਬਰਨਾਲਾ ਪੁਲਿਸ ਦੇ ਹੱਥ ਤੁਹਾਡੇ ਤੱਕ ਨਹੀਂ ਪਹੁੰਚਣਗੇ ਤੇ ਤੁਹਾਨੂੰ ਜਿਹੜਾ ਇਹਦੀ ਸਜ਼ਾ ਭੁਗਤਣੀ ਪਏਗੀ।